ਆਰਡਰ ਚੰਗਾ, ਨਾੜਾਂ ਨੂੜਾਂ ਬਹੁਤ ਨੇ ਲੇਵੇ ਤੇ। ਜੇ ਗੱਲ ਕਰ ਲਈ ਆਪਾਂ ਕਹਿੰਦੇ ਨੇ ਭਾਰਤ ਵਾਲਾ ਨਕਸ਼ਾ ਹੀ ਬਣਿਆ ਪਿਆ। ਤੇ ਜਿਹੜਾ ਥਣ ਥਣੋਟ ਆ ਸੱਜਣੋ, ਇਹਦਾ ਥਣ ਥਣੋਟ ਵੀ ਚੰਗਾ ਲੱਗਿਆ ਟੌਪ।
ਵੀ ਇਹ ਜੀ ਕੋਈ ਗੱਲ ਨਹੀਂ।
ਹਾਂ, ਜਿਵੇਂ ਸੂਣ ਵਾਲਾ ਪਸ਼ੂ ਹੱਥ ਨਹੀਂ ਮਰਵਾਉਂਦਾ ਨਾ।
ਹਾਂ, ਨਾ ਨਾ, ਕਿਵੇਂ ਮਰਜ਼ੀ ਮਾਰੀ ਜਾਓ ਬਾਈ, ਥੋੜਾ ਉੱਪਰੇ ਬੰਦੇ ਤੋਂ ਨਾ ਪਸ਼ੂ ਘਬਰਾ ਜਾਂਦਾ।
ਠੀਕ, ਤੇ ਮੇਨ ਗੱਲ ਆ ਲੰਬਾਈ ਲੰਬੂਈ ਬਹੁਤ ਆ, ਪ੍ਰਿੰਟ ਪ੍ਰਿੰਟ ਚੰਗਾ ਤੇ ਲੇਵਾ ਲੂਵਾ ਵੀ ਬਾਕਮਾਲ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਾਈ ਆਪਾਂ ਬਣਾਉਣ ਲੱਗੇ ਆ ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਬਠਿੰਡਾ, ਕਿਉਂਕਿ ਅਕਸਰ ਤੁਹਾਨੂੰ ਮੈਂ ਦੱਸਦਾ ਹੁੰਦਾ ਵੀ ਰਾਮਪੁਰਾ ਫੂਲ ਏਰੀਆ ਜਾਂ ਬਠਿੰਡਾ ਏਰੀਆ ਆ ਗਿਆ ਜਿਹੜਾ, ਇਸ ਏਰੀਏ ਦੇ ਵਿੱਚ ਮੱਝਾਂ ਲਾ ਲਓ, ਗਾਵਾਂ ਲਾ ਲਓ, ਜਾਨਵਰ ਨੇ ਜਿਹੜੇ ਚੰਗੇ ਦੁੱਧ ਵਾਲੇ ਪਾਏ ਜਾਂਦੇ ਨੇ। ਅੱਜ ਦੀ ਵੀਡੀਓ 'ਚ ਜਾਨਵਰ ਦਿਖਾਵਾਂਗੇ ਸੱਜਣੋ, ਦੋ ਦੋ ਗਾਵਾਂ ਦਿਖਾਵਾਂਗੇ। ਇੱਕ ਤਾਂ ਆਹ ਵੱਛੀ ਦਿਖਾਵਾਂਗੇ, ਇਹ ਹੈਗੀ ਆ ਸੱਜਣੋ ਗੱਭਣ, ਸੂਣ 'ਚ ਦਿਨ ਕੱਢਦੀ ਆ, ਪਰ ਆਰਡਰ ਕੁਆਲਿਟੀ ਤੋਂ ਉਹੀ ਗੱਲ ਆ ਵੀ ਭਾਰਤ ਵਾਲਾ ਨਕਸ਼ਾ ਹੀ ਬਣਿਆ ਹੋਇਆ ਨਾੜਾਂ ਦਾ ਜੇ ਗੱਲ ਕਰ ਲਈਏ। ਤੇ ਆਹ ਵੱਛੀ ਹੈਗੀ ਆ ਬਾਈ ਮੇਰਾ ਖਿਆਲ ਆ ਚਾਰ ਦੰਦ, ਇਹ ਤਾਜੀ ਸੂਈ ਹੋਈ ਆ। ਇਹਦੇ ਬਾਰੇ ਵੀ ਡਿਟੇਲ ਪੁੱਛਾਂਗੇ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਹੋਰ ਬਾਈ ਠੀਕ ਹੋ?
ਹਾਂਜੀ, ਵਧੀਆ ਜੀ।
ਟਾਈਮ ਥੋੜਾ ਜਿਹਾ ਲੱਗ ਗਿਆ ਹਨਾ ਇਸ ਵਾਰੀ।
ਹਾਂਜੀ ਹਾਂਜੀ।
ਨਾਮ ਦੱਸ ਦਿਓ ਆਪਣਾ।
ਨਾਮ ਮੇਰਾ ਹੈਪੀ ਬਾਈ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਬਾਈ।
ਆਹ ਵੱਛੀ ਤੋਂ ਕਰ ਲਈ ਸ਼ੁਰੂ? ਹਾਂ, ਖੋਲ ਕੇ ਤੋਰ ਦਿਓ ਇੱਕ ਵਾਰੀ, ਨਾਲ ਨਾਲ ਇਹਦੀ ਡਿਟੇਲ ਦੱਸ ਦਿਓ।
ਹਾਂ, ਇਹ ਤੋਂ ਕਰ ਲਓ ਬਾਈ।
ਸੂਆ ਕਿਹੜਾ ਜੀ ਇਹਦਾ?
ਸੂਆ ਇਹ ਬਾਈ ਪਹਿਲਾ, ਪਲੂਣ ਵੱਛੀ ਆ, ਚਾਰ ਦੰਦ ਮੂੰਹੋਂ ਆ ਬਾਈ।
ਅੱਛਾ, ਮੂੰਹੋਂ ਹੈਗੀ ਆ ਜੇ ਗੱਲ ਕਰ ਲਈਏ ਚਾਰ ਦੰਦ।
ਹਾਂ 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 ਬਾਈ।
ਤੇ ਮੇਨ ਗੱਲ ਆ ਸੱਜਣੋ ਯਾਰ, ਵੱਛੀ ਦਾ ਨਾ ਪ੍ਰਿੰਟ ਪ੍ਰਿੰਟ ਬੜਾ ਸੋਹਣਾ ਹੈ, ਪ੍ਰਿੰਟ ਪ੍ਰਿੰਟ ਪੂਰਾ ਟੌਪ ਦਾ ਆ ਗਿਆ ਤੇ ਲੇਵਾ ਥੋੜਾ ਜਿਹਾ ਸਟਿਚ ਆਡਰੇ ਰੱਖਦੇ ਆ, ਕੋਈ ਟੁੱਟਮਾ ਲੇਵਾ ਨਹੀਂ ਰੱਖਦੀ ਜੇ ਮੈਂ ਗੱਲ ਕਰਨਾ।
ਹਾਂ
ਇੱਥੇ ਤੋਂ ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ ਲੇਵੇ ਤੇ। ਸੂਆ ਪਹਿਲਾ, ਦੰਦਾਂ 'ਚ ਹੈਗੀ ਚਾਰ ਦੰਦ। ਤੇ ਸੂਈ ਕਿੰਨੇ ਕੁ ਦਿਨ ਦੀ ਆ ਬਾਈ ਜੇ ਗੱਲ ਕਰ ਲਈਏ?
ਇਹਨੂੰ ਬਈ ਅੱਜ ਤੀਜਾ ਦਿਨ ਸੂਈ ਨੂੰ ਆ।
ਅੱਛਾ ਜੀ।
ਤੇ 13-14 ਲੀਟਰ ਬੌਲੀ ਤਿਆਰ ਹੈ ਇਹਦੇ ਥੱਲੇ।
ਅੱਛਾ, 13 ਤੋਂ 14 ਕਿਲੋ ਬੌਲੀ ਇਹਦੇ ਥੱਲੇ ਇਸ ਟਾਈਮ ਤਿਆਰ ਆ, 3 ਦਿਨਾਂ ਦੀ ਸੂਈ ਥੱਲੇ।
ਹਾਂ ਹਾਂ ਬਾਈ।
ਕਿੰਨਾ ਕੁ ਦੁੱਧ ਪਾ ਸਕਦੇ ਆ ਤੇਰੇ ਤਜਰਬੇ ਨਾਲ ਇਹ?
ਦੁੱਧ ਬਈ ਇਹਦੀ ਮਾਂ ਥੱਲੇ 27-28 ਲੀਟਰ ਦੁੱਧ ਆ, ਇਹਨੂੰ 20 ਲੀਟਰ ਕੋਈ ਬਾਹਲਾ ਨਹੀਂ।
ਹਾਂ, 20 ਦੇ ਏੜ ਗੇੜ ਪਾ ਸਕਦੇ ਆ, ਉਹ ਆਰਡਰ ਰੱਖਦੇ ਆ ਪੂਰਾ ਸਟਿਚ ਹੈ ਨਾ।
ਹਾਂ ਹਾਂ ਹਾਂ, ਆਰਡਰ ਪੂਰਾ ਸਟ੍ਰੈਚ ਰੱਖਦੇ। ਬਾਕੀ ਬਈ ਠੰਡੀ ਸੀਲ ਬਹੁਤ ਹੈ ਗਾਂ, ਕੋਈ ਇਹੋ ਜਿਹੀ ਗੱਲ ਨਹੀਂ, ਚਾਹੇ ਐਂ ਧਾਰਾਂ ਮਾਰ ਲਓ, ਐਂ ਜੀ ਕੋਈ ਗੱਲ ਨਹੀਂ।
ਠੀਕ ਹੈ ਗੱਲ। ਹਾਂ, ਬੱਚਾ ਲਾ ਕੇ ਦਿਖਾ ਦੇ ਇਹਦਾ, ਬੱਚਾ ਲਾ ਕੇ ਵੀ ਦਿਖਾ ਦੇ ਧਾਰਾਂ ਧੂਰਾਂ ਮਾਰ ਕੇ ਇਹਦੀਆਂ।
ਹਾਂ, ਬੱਚਾ ਲਾ ਕੇ ਦਿਖਾ।
ਇਹ ਹੈਗੀ ਆ 3 ਦਿਨਾਂ ਦੀ ਸੂਈ, ਦੰਦਾਂ 'ਚ ਹੈਗੀ ਆ ਸੱਜਣੋਂ ਚਾਰ ਦੰਦ, ਸੂਆ ਹੈਗੀ ਆ ਪਹਿਲਾ। ਤੇ ਬਾਕੀ ਪ੍ਰਿੰਟ ਪ੍ਰਿੰਟ ਦੀ ਗੱਲ ਕਰ ਲਈਏ ਵੀ ਪ੍ਰਿੰਟ ਇਹਦਾ ਬਾਕਮਾਲ ਆ। ਤੇ ਆ ਵੀ ਕ੍ਰੋਸ ਅੰਗ 'ਚ ਗਈ ਹੈ ਨਾ।
ਹਾਂ ਬਈ ਹਾਂ,
ਆ ਥੋੜੀ ਜਿਹੀ ਕ੍ਰੋਸ ਅੰਗ 'ਚ ਹੀ ਗਈ, ਗਰਮੀ ਚੱਲਣ ਵਾਲਾ ਤੋਹਫਾ।
ਮੇਰੇ ਪਾਣੀ ਲਿਆ ਦੇਣੇ ਬਾਲਟੀ
ਤਾਂ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ। ਲੈ ਧਾਰਾਂ ਧੂਰਾਂ ਸੱਜਣੋਂ ਆਪਾਂ ਤੁਹਾਨੂੰ ਦਿਖਾ ਦੇਣਾ ਮਾਰ ਕੇ, ਇਹੀ ਜਿਹੀ ਗੱਲ ਨਹੀਂ। ਚਵਾਈ ਚਵੂਈ ਦਾ ਪੰਪ ਵਾਲਾ ਕੰਮ ਆ। ਲਾ ਅਗਲਿਆਂ ਚੋਂ ਵੀ ਮਾਰ ਦੇ ਬਾਈ, ਹੁਣ
ਮਗਰ ਲੈ ਜਾਂ ਹੋਰ ਮਾਰ ਲੈ।
ਅਗਲੇ ਥਣਾਂ ਚੋਂ ਮਾਰ ਦੇ।
ਚਬਾਈ ਚਬੂਈ ਵਾਲਾ ਕੰਮ ਹੈਗਾ ਇੱਕ ਨੰਬਰ। ਲੈ ਹੁਣ ਇਹਦਾ ਰੇਟ ਦੱਸ ਦੇ ਬਾਈ, ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ 65,000 ਰੁਪਏ ਕਰਦੇ ਆ ਬਾਈ ਆਪਾਂ, 62,000 ਦੀ ਵੱਛੀ ਦੇ ਦਾਂਗੇ।
62,000 ਦੀ ਦੇ ਦਾਂਗੇ।
ਹਾਂ
ਤੇ ਮੇਨ ਗੱਲ ਆ ਯਾਰ, ਬਾਈ ਨੂੰ ਨਾਲ ਖੜੇ ਨੂੰ ਤੁਸੀਂ ਕੱਦ ਕਾਠ ਦਾ ਅੰਦਾਜ਼ਾ ਵੀ ਲਾ ਲਿਓ।
ਹਾਂ
ਕੱਦ ਕਾਠ ਇਹਦਾ ਹੈਗਾ ਫੁੱਲ ਵੱਡਾ ਹੀ ਕੱਦ ਕਾਠ ਹੈ। ਜੇ ਆਪਾਂ ਗੱਲਬਾਤ ਕਰ ਲਈਏ, ਸੂਆ ਹੈਗਾ ਪਹਿਲਾਂ, ਦੰਦਾਂ 'ਚ ਹੈਗੀ ਆ ਬਾਈ 4 ਦੰਦ ਨਾ।
ਹਾਂ, ਬਾਕੀ ਬਾਈ ਊਂ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲ ਨਹੀਂ, ਪਸ਼ੂ ਘਬਰਾ ਜਾਂਦਾ ਨਾ ਉੱਪਰੇ ਬੰਦੇ ਤੋਂ।
ਹਾਂਜੀ ਹਾਂਜੀ,
ਹਾਂ, ਉਹ ਇਹੋ ਜਿਹੀ ਗੱਲ ਨਹੀਂ ਕੋਈ, ਠੰਡੀ ਸੀਲ ਵੱਛੀ ਗੱਲ।
ਪਰ ਥੱਲੇ ਨਾ ਮਾਰ, ਥੱਲੇ ਨਾ ਮਾਰਦਾ ਨਾ।
ਹਾਂ
ਆ ਇਹ ਦੇ ਦਾਂਗੇ ਆਪਾਂ 62,000 ਦੀ, ਦੰਦਾਂ 'ਚ ਹੈਗੀ ਆ 4 ਦੰਦ।
ਹਾਂ ਹਾਂ, ਦੰਦਾਂ 'ਚ ਚਾਰ ਦੰਦ ਦਾ ਪਲੂਣ ਵੱਛੀ ਆ ਬਈ।
ਆਹ 2 ਨੰਬਰ ਵਾਲੀ ਵੀ ਤੋਰ ਦੇ ਖੋਲ ਕੇ। ਇਹਦਾ ਕਿਹੜਾ ਸੂਆ?
ਆ ਦੁੱਧ ਰੱਖ ਇਹਦੇ ਵਿੱਚ।
ਇਹ ਵੀ ਤੋਰ ਦੇ ਖੋਲ ਕੇ।
ਇਹਦਾ ਬਈ ਦੂਜਾ ਸੂਆ।
ਇਹ ਦੂਜਾ ਸੂਆ, ਸੂਈ ਹੋਈ ਆ ਕਿ ਸੂੰਦੀ ਆ?
ਹਾਂ, ਨਾ ਇਹ ਬਈ ਕੱਢਦੀ ਆ 2-4 ਦਿਨ। ਹਾਂ ਹਾਂ
ਅੱਛਾ, 2-4 ਦਿਨ ਕੱਢਦੀ ਆ। ਇਹ ਵੀ ਖੋਲ ਕੇ ਤੋਰ ਦੇ ਬਈ ਐਨੂੰ। ਇਹਦਾ ਹੈਗਾ ਸੱਜਣੋ ਦੂਜਾ ਸੂਆ, ਪ੍ਰਿੰਟ ਪ੍ਰੁੰਟ ਇਹਦਾ ਵੀ ਚੰਗਾ, ਚਮਕ ਚਮਕ ਬਹੁਤ ਆ ਜੇ ਗੱਲਬਾਤ ਕਰ ਲਈਏ, ਤੇ ਲੰਬਾਈ ਲੰਬੂਈ ਚੰਗੀ ਆ ਤੇ ਕੱਦ ਵਿੱਡ ਵੀ ਚੰਗਾ ਜਿਹਦੀ ਗੱਲ ਕਰ ਲਈਏ।
ਹਾਂ,
ਇਹ ਦੂਜਾ ਸੂਆ ਸੂੰਦੀ ਆ। ਇਹ ਕਿੰਨੇ ਕੁ ਦਿਨ ਕੱਢ ਦੂ ਹੈਪੀ?
ਇਹ ਵੀ 2-4 ਦਿਨ ਕੱਢੂ ਬਸ ਬਈ, ਹੁਣ ਤਿਆਰ ਹੀ ਆ ਬੈੜ।
ਹਾਂ, 2-4 ਦਿਨ ਕੱਢ ਦੂ ਹਨਾ।
ਹਾਂ
ਹਾਂ, ਉਹ ਆਰਡਰ ਆਰਡਰ ਚੰਗਾ, ਨਾੜਾਂ ਨੂੜਾਂ ਬਹੁਤ ਨੇ ਲੇਵੇ ਤੇ। ਜੇ ਗੱਲ ਕਰ ਲਈ ਆਪਾਂ ਕਹਿੰਦੇ ਨੇ ਭਾਰਤ ਵਾਲਾ ਨਕਸ਼ਾ ਹੀ ਬਣਿਆ ਪਿਆ। ਤੇ ਜਿਹੜਾ ਥਣ ਥਣੋਟ ਆ ਸੱਜਣੋ, ਇਹਦਾ ਥਣ ਥਣੋਟ ਵੀ ਚੰਗਾ ਲੱਗਿਆ, ਟੌਪ ਦਾ ਲੱਗਿਆ ਵੀ, ਮੁੱਠੀ ਦੀ ਚਵਾਈ ਵਾਲਾ ਵਧੀਆ, ਜਿਵੇਂ ਆਪਾਂ ਕਹਿੰਦੇ ਨੇ ਮੱਝਾਂ ਨਾਲ ਦਾ ਥਣ ਲੱਗਿਆ। ਤੇ ਇੱਧਰ ਨੂੰ ਅਗਲੇ ਬੰਨੇ ਵੀ ਲੇਵਾ ਲੂਆ ਦਿਖਾ ਦੇਣਾ ਤੁਹਾਨੂੰ। ਅਗਲੇ ਬੰਨੇ ਵੀ ਕੁਆਲਿਟੀ ਚੰਗੀ ਆ, ਅਗਲੇ ਬੰਨੇ ਦਾ ਲੇਵਾ ਇਹਨੇ ਬਣਾ ਲਿਆ ਫੁੱਲ। ਹੁਣ ਜਿਹੜੇ ਪਿਛਾਂਹ ਨੂੰ ਬਲਨੇ ਮੇਰਾ ਖਿਆਲ ਆ 1-2 ਦਿਨਾਂ ਚ ਉਹ ਕੱਢ ਦੂਗੀ ਹਨਾ।
ਹਾਂ ਹਾਂ, ਕੱਢ ਜੂ ਬਈ।
ਇਹਦਾ ਕੀ ਰਿਕਾਰਡ ਆ ਦੱਸਿਆ ਦੁੱਧ ਦਾ ਬਾਈ?
ਇਹਦਾ ਬਈ 22 ਲੀਟਰ ਦੁੱਧ ਦਿੱਤਾ ਹੋਇਆ ਪਲੂਣ ਨੇ, ਆਪਣੀ ਜਾਣ ਪਛਾਣ ਵਾਲੇ ਬੰਦੇ ਤੋਂ ਹੀ ਆਈ ਆ ਬੈੜ ਇਹ।
ਅੱਛਾ ਜੀ, ਪਹਿਲੇ ਸੂਏ ਦਾ 22 ਕਿਲੋ।
ਹਾਂ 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 ਬਈ, ਉਹ ਠੰਡੀ ਸੀਲ ਹੈ ਇਹ ਵੀ ਬੈੜ ਆ, ਇਹੋ ਜੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਹਾਂ, ਜੇ ਮਰਜੀ ਬੈਠਾ ਰਿਹਾ ਬਈ ਥੱਲੇ ਇਹਦੇ ਵੀ, ਇਹੋ ਜੀ ਕੋਈ ਗੱਲ ਨਹੀਂ।
ਹਾਂ, ਜਿਵੇਂ ਸੂਣ ਵਾਲਾ ਪਸ਼ੂ ਹੱਥ ਨਹੀਂ ਮਰਵਾਉਂਦਾ ਨਾ।
ਹਾਂ ਹਾਂ, ਨਾ ਨਾ, ਕਿਵੇਂ ਮਰਜੀ ਮਾਰੀ ਜਾਓ ਬਈ, ਥੋੜਾ ਉਹ ਉੱਪਰੇ ਬੰਦੇ ਤੋਂ ਨਾ ਪਸ਼ੂ ਘਬਰਾ ਜਾਂਦਾ।
ਠੀਕ ਆ ਗੱਲ, ਹਜੇ ਬਲ ਢਿੱਲਾਂ ਬਹੁਤ ਨੇ ਇਹਦੇ।
ਹਾਂ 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 ਬਈ,
ਆ ਬਲ ਢਿੱਲਾਂ ਇਹਦੇ ਬਹੁਤ ਨੇ, 2-4 ਦਿਨ ਇਹ ਵੀ ਕੱਢ ਜੂ ਹਲੇ।
ਹਾਂ ਹਾਂ ਬਈ।
ਇਹਦੇ ਕਿੰਨੇ ਪੈਸੇ ਲਵਾਂਗੇ ਹੈਪੀ?
ਇਹਦਾ ਮੁੱਲ ਵੀ 65,000 ਰੁਪਇਆ ਬਈ, 62,000 ਦੀ ਛੱਡ ਦਾਂਗੇ।
ਇੱਕੋ ਜੇ ਮੁੱਲ ਹੀ ਕਰਤੇ ਦੋਨਾਂ ਦੇ। ਜੇ ਕਿਸੇ ਨੇ ਜੋੜਾ ਲੈਣਾ ਇਕੱਠਾ?
ਹਾਂ ਹਾਂ, ਜੋੜਾ ਲੈਣਾ ਬਈ ਆਪਾਂ ਕੋਈ ਨਹੀਂ, ਆਪਾਂ ਰੁਪਈਆ 2-2000 ਰੁਪਈਆ ਛੱਡ ਦਾਂਗੇ ਗਾਂ ਮਗਰ, ਜੇ ਕਿਸੇ ਨੇ ਜੋੜਾ ਲੈਣਾ।
ਅੱਛਾ, ਜੋੜਾ 1.20 ਦਾ ਦੇ ਦਾਂਗੇ।
ਜੋੜਾ ਇੱਕ ਵੀਹ ਦਾ ਦੇ ਦਾਂਗੇ ਬਈ।
ਲੈ ਜੋੜਾ ਸੱਜਣੋਂ ਬਾਈ ਕਹਿੰਦਾ ਯਾਰ 1.20 ਦਾ ਦੇ ਦਾਂਗੇ।
ਬਈ ਬਾਕੀ ਕੱਦ ਕਾਠ ਇਹਦਾ ਵੀ ਫੁੱਲ ਵੱਡਾ ਬੈੜ ਦਾ।
ਹਾਂ, ਕੱਦ ਵਿੱਢੇ ਦਾ ਵੀ ਪੂਰਾ ਡਬਲ ਆ।
ਹਾਂ, ਇਹਨੂੰ ਤੋੜ ਦਿੰਦੇ।
ਇਹਨੂੰ ਕਿਹੜਾ ਹੋਰ ਤੋਰ ਦੇ ਖੋਲ ਕੇ ਇਹਨੂੰ ਤੁਹਾਨੂੰ ਆਪਾਂ ਇੱਕ ਵਾਰੀ ਸੱਜਣੋਂ ਹੋਰ ਦਿਖਾ ਦੇਣਾ ਤੋਰ ਕੇ ਗਾਂ ਨੂੰ, ਕਿਉਂਕਿ ਇੱਕ ਥੋੜਾ ਜਿਹਾ ਜਗ੍ਹਾ ਦਾ ਭਾਸ ਜ਼ਰੂਰ ਆ ਉਰੇ। ਤੇ ਮੇਨ ਗੱਲ ਆ ਲੰਬਾਈ ਲੰਬੂਈ ਬਹੁਤ ਆ, ਪ੍ਰਿੰਟ ਪ੍ਰੁੰਟ ਚੰਗਾ ਤੇ ਲੇਵਾ ਲੂਵਾ ਵੀ ਬਾ ਕਮਾਲ ਹੀ ਆ ਇਹਦਾ। ਬਸ ਇੱਥੋਂ ਘੁਮਾ ਲਓ ਜੀ।
ਥੋੜਾ ਪੱਕਾ ਮੰਨਦੀ ਸੀਗਾ, ਕੱਚੇ ਥਾਂ ਚ ਆਈ ਆ।
ਆਰਡਰ ਉਡਰ ਚੰਗਾ ਬਣਾਊ ਹਨਾ, ਆਰਡਰ ਰੱਖੂ ਵੀ ਸਟਿਚ ਤੇ ਬਣਾਊ ਵੀ ਪੂਰਾ ਟੌਪ ਕੁਆਲਿਟੀ ਦਾ।
ਹਾਂ ਹਾਂ, ਆਰਡਰ ਪੂਰਾ ਖੋਲੂ ਬਈ ਬੈੜ। 25 ਲੀਟਰ, ਹਾਂ 25 ਲੀਟਰ ਦੁੱਧ ਦੇਊ ਬਈ ਗਾਂ ਐਤਕੀ।
ਜੇ ਗੱਲ ਕਰ ਲਈਏ ਆ, ਇਹ ਵੀ ਥੋੜੇ ਜਿਹੇ ਕ੍ਰਾਸ ਪੰਚੇ ਗਈ ਹਨਾ।
ਹਾਂ ਹਾਂ, ਬਾਹਲੀ ਪਿਓਰ ਨਹੀਂ ਹੈਗੀ।
ਗਰਮੀ ਚੱਲਣ ਵਾਲੀਆਂ ਚੀਜ਼ਾਂ ਨੇ ਦੋਨੇ ਸੱਜਣੋਂ। ਜੇ ਮੈਂ ਗੱਲ ਕਰ ਲਾਂ, ਦੋਨੇ ਗਾਵੀਂ ਥੋੜੇ ਜਿਹੇ ਕ੍ਰਾਸ ਪੰਚ ਹੀ ਨੇ, ਜੇ ਆਪਾਂ ਕਹਿ ਦਈਏ ਬਾਹਲੀ ਪਿਓਰਿਟੀ ਚ ਨਹੀਂ ਹੈਗੀਆਂ, ਪਰ ਦੁੱਧ ਦੀ ਕੁਆਲਿਟੀ ਯਾਰ ਇਹਨਾਂ ਦੀ ਚੰਗੀ ਆ। ਤੇ ਇੱਧਰਲੀ ਗਾਂ ਵੀ ਤੁਹਾਨੂੰ ਦਿਖਾ ਦੇਣਾ ਅਗਲੇ ਬੰਨਿਓ ਲੇਵਾ ਲੂਵਾ ਇੱਕ ਵਾਰੀ ਫਿਰ ਮੈਂ, ਤੇ ਥਣ ਥਨੌਟ ਵੀ ਚੰਗਾ ਬਣਾਉਂਦੀ ਆ। ਤੇ ਨਾਲ ਜੇ ਮੈਂ ਗੱਲ ਕਰ ਲਾਂ ਇਹਦੇ ਬੱਚੇ ਦੇ ਨਾੜੂ ਆ ਵੀ ਨਾਲ ਹੀ ਆ, ਉਹ ਵੀ ਚੈੱਕ ਕਰ ਸਕਦੇ ਹੋ। ਤਿੰਨਾਂ ਕੁ ਦਿਨਾਂ ਦੀ ਸੂਈ ਆ, ਜਿਵੇਂ ਬਾਈ ਨੇ ਦਿੱਤੀ ਆ ਜਾਣਕਾਰੀ।
ਬਾਕੀ ਮੈਲਾ ਮੂਲਾ ਝਾੜੀ ਜਾਂਦੀ ਹੈ ਬੈੜ ਹਜੇ ਬਈ।
ਹਾਂ, ਹਜੇ ਤਾਂ ਹੌਲੀ ਹੌਲੀ ਸਾਫ਼ ਹੋਊਗੀ ਹਨਾ।
ਹਾਂ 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 ਬਈ।
ਤੇ ਮੇਨ ਗੱਲ ਆ ਜਿਹੜੀ ਆ, ਇਹਦੇ ਨਾਲ ਆ ਗਿਆ ਮੇਲ ਕਾਫ ਤੇ ਆ ਨਾੜੂ ਆ ਬਾਈ ਇਹਦਾ ਨਾਲ ਹੀ ਆ ਹਜੇ ਬੱਚੇ ਦਾ। ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ 62394 ਬਈ 74995 ਬਈ।
ਹਾਂਜੀ, ਇੱਕ ਵਾਰੀ ਹੋਰ ਬੋਲੋ।
62394 ਬਈ 74995 ਬਈ।
ਹਾਂਜੀ, ਲੈ ਸੱਜਣੋ, ਇਹਨਾਂ ਦੋਹਾਂ ਵੱਛੀਆਂ ਚੋਂ ਤੁਹਾਨੂੰ ਜਿਹੜਾ ਵੀ ਨਗੀਨਾ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਫੋਨ ਤੇ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।